ਹੋਰਨਾਂ ਨੂੰ ਤੂੰ ਬੜੀਆਂ ਗੱਲਾਂ ਕਰਦੀ ਐ ਤੂੰ ਵੀ ਪੁੱਛ ਸਕਦੀ ਐ ਤੇਰਾ ਮੂੰਹ ਨਹੀਂ ਹੈਗਾ ਤੇਰੇ ਮੂੰਹ ਬੰਦ ਆ ਤੂੰ ਵੀ ਪੁੱਛ ਲੈ ਉਹਨੂੰ।
ਮੰਮੀ ਮੈਂ ਇੱਕ ਵਾਰ ਨਹੀਂ ਪੁੱਛਿਆ ਮੈਂ ਪਤਾ ਨਹੀਂ ਕਿੰਨੀ ਵਾਰ ਪੁੱਛ ਚੁੱਕੀ ਆ ਉਹਨੂੰ ਉਹ ਨਹੀਂ ਵਾਰੇ ਆਉਂਦਾ।
ਨਾਲੇ ਮੰਮੀ ਕੋਈ ਮੈਨੂੰ ਕੀ ਪੁੱਛੂਗਾ ਮੈਂ ਖੁਦ ਹੀ ਨਹੀਂ ਰਹਿਣਾ ਚਾਹੁੰਦਾ।
ਤੁਹਾਡੇ ਕੀ ਦਿਲ 'ਚ ਹੈ ਵੀ ਮੈਂ ਇਹ ਚਾਹੁੰਦੀ ਆ ਵੀ ਸਿਮਰਤ ਇੱਥੋਂ ਚੱਲ ਜੇ ਇਹ ਤੁਹਾਡੀ ਗਲਤਫਹਿਮੀ ਆ।
ਮੈਂ ਤੇਰੀ ਬੜੀ ਮੰਨਦਾ ਨਾ ਮੈਂ ਤੂੰ ਪੁੱਛ ਕੇ ਵੇਖ ਲੈ ਵੱਖਰੀ ਜਾ ਕੇ ਪੁੱਛ ਕੇ ਵੇਖ ਲੈ ਵੀ ਤੇਰੀ ਮੰਨ ਲੈ ਤੇ ਹੋਰ ਗੱਲਾਂ ਤਾਂ ਮੰਨਦਾ ਮੇਰੇ ਵੀ ਮੰਨ ਲੂਗਾ ਪੁੱਛ ਤੇ ਸਹੀ।
ਮੰਮੀ ਮੈਂ ਤਾਂ ਸਮਝਾਉਣੀ ਆ ਦੋਵਾਂ ਨੂੰ ਮੇਰੀ ਹੋਰ ਇੱਥੇ ਕੋਈ ਵਾਹ ਨਹੀਂ ਹੈਗੀ ਮੇਰੀਆਂ ਦੱਸ ਉਹ ਕੀ ਮੰਨਦਾ ਵਾ ਤੁਸੀਂ ਆਖਣ ਡੇ ਤੇਰੀਆਂ ਮੰਨਦਾ ਵਾ।
ਚਲੋ ਭਾਬੀ ਛੱਡੋ ਤੁਸੀਂ। ਭਾਬੀ ਨੇ ਮੈਨੂੰ ਕੀ ਸਮਝਾਉਣਾ ਵਾ ਮੈਂ ਬਸ ਇੱਕੋ ਗੱਲ ਕਹਿਣਾ ਜੇ ਤੇ ਉਹ ਘਰ ਵਿੱਚ ਰਹੂਗੀ ਨਾ ਤੇ ਮੈਂ ਘਰ ਦੇ ਵਿੱਚ ਨਹੀਂ ਰਹਿਣਾ ਜੇ। ਬਾਕੀ ਜੋ ਤੁਸੀਂ ਕਰਨਾ ਕਰ ਲਓ।
ਹੁਣ ਤੇ ਜਾਨ ਮੇਰੀ ਨੂੰ ਬਕਵਾ ਪਿਆ ਨਾ ਸਾਰੇ ਪਾਸੋਂ ਮੈਂ ਹੀ ਗੱਲਾਂ ਸੁਣੀ ਜਾਣ ਡਈ ਆ ਨਾ ਉਧਰ ਉਹ ਵੀ ਆਈਆਂ ਤੇ ਉਹ ਵੀ ਸੁਣਾ ਕੇ ਤੁਸੀਂ ਵੀ ਆਏ, ਸਾਰੇ ਕਹਿਣ ਡੇ ਵੀ ਮੈਂ ਉਹ ਆਂਦਾ ਮੈਂ ਰਹਿਣਾ ਨਹੀਂ ਹੁਣ ਮੈਂ ਕੀ ਕਰ ਸਕਦੀ ਦੱਸੋ।
ਹੁਣ ਉਹ ਵੀ ਇੱਕੋ ਗੱਲ ਕਰੀ ਜਾਂਦਾ ਵਾ।
ਆਹ ਜਦ
ਵੀਰੇ ਤੈਨੂੰ ਤਾਂ ਸਾਰਾ ਕੁਝ ਪਤਾ ਸੀ ਨਾ।
ਮੈਨੂੰ ਨਹੀਂ ਪਤਾ, ਮੈਨੂੰ ਬਸ ਇੰਨਾ ਪਤਾ ਸੀ ਇਹ ਗੱਲ ਦਾ ਕਿ ਸਿਮਰਤ ਇਹਨੂੰ ਇਦਾਂ ਗੱਲ ਕਰਨ ਦੀ ਹੈ ਵੀ ਮੈਂ ਆਹ ਕਰ ਦੇਣਾ, ਮੇਰੇ ਤੋਂ ਸਬੂਤ ਆ। ਮੈਂ ਕਿਹਾ ਮੇਰੇ ਭਰਾ ਦੀ ਜ਼ਿੰਦਗੀ ਨਾ ਖਰਾਬ ਹੋ ਜਾਏ ਕਿਤੇ।
ਕੀ ਸਬੂਤ ਹੈ? ਤੂੰ ਉਹਨੂੰ ਇੱਕ ਵਾਰ ਕਹਿੰਦਾ ਤਾਂ ਸਹੀ ਵੀ ਮੈਨੂੰ ਲਿਆ ਕੇ ਵਿਖਾ ਕਿਹੜੇ ਸਬੂਤ ਆ ਤੇਰੇ ਕੋ ਤੂੰ ਵੀ ਮਗਰ ਲੱਗ ਗਿਆ ਜਨਾਨੀ ਆਪਣੀ ਦੇ।
ਦੀਦੀ ਇਹਨਾਂ ਦੀ ਪਹਿਲੇ ਕੀ ਖਿਚੜੀ ਪੱਕਦੀ ਰਹੀ ਇਹ ਇਹੋ ਜਾਣਨ ਇਹ ਸਾਨੂੰ ਨਹੀਂ ਪਤਾ ਹੈਗਾ। ਸਿਮਰਤ ਨੇ ਵੀ ਮੈਨੂੰ ਇਹੋ ਜਿਹੀ ਕੋਈ ਗੱਲ ਕਹੀ ਸੀ ਵੀ ਮੇਰਾ ਵਿਆਹ ਹੋਣਾ ਇਹਦੇ ਨਾਲ ਬੜਾ ਜ਼ਰੂਰੀ ਸੀ ਮੈਂ ਕਰਵਾਤਾ ਮੈਂ ਕੋਈ ਦੋਖੀ ਥੋੜੀ ਇਹਨਾਂ ਦੋਵਾਂ ਦੀ।
ਸ਼ੰਮੀ, ਮੈਂ ਇੱਕ ਗੱਲ ਤੈਨੂੰ ਦੱਸਾਂ ਸਾਹਿਲ ਦਾ ਇਹਦੇ ਚ ਕੋਈ ਕਸੂਰ ਨਹੀਂ ਆ ਸਾਰਾ ਕਸੂਰ ਤੇਰੀ ਭੈਣ ਦਾ ਵਾ ਜੋ ਵੀ ਕੁਝ ਕਹਿਣ ਡਈ ਆ ਨਾ ਉਹ ਗਲਤ ਕਹਿਣ ਡਈ ਆ ਝੂਠ ਬੋਲਣ ਡਈ ਆ। ਹੁਣ ਉਹਨੂੰ ਪੁੱਛੋ ਝੂਠ ਕਿਉਂ ਬੋਲਣ ਡਈ ਆ ਉਹ ਇੱਥੇ ਕਿਉਂ ਆਈ ਆ? ਮੈਂ ਮੰਮੀ ਸਾਹਿਲ ਨਾਲ ਗੱਲ ਕਰਕੇ ਆਉਣੀ ਆ।
ਜਾ ਕਰਿਆ। ਮੇਰੇ ਭਾਦੇ ਸਿਆਪਾ ਪਿਆ ਸਾਰੇ ਨਾਸੇ ਪਾਸੇ ਦਾ ਮਾਂ ਦੇ ਪਾਸੇ ਸਿਆਪਾ ਮਾਂ ਨੇ ਕੰਮ ਕੀਤਾ ਵੀ ਚੱਲ ਸੁੱਖ ਵੇਖੂੰਗੀ ਉਦੋਂ ਦਾ ਹੀ ਕਚ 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 ਕਚ।
ਸਾਹਿਲ ਮੈਨੂੰ ਦੱਸ ਹੁਣ ਤੂੰ ਹੁਣ ਤੂੰ ਜੋ ਕਹੇਂਗਾ ਨਾ ਉਹੀ ਹੋਊਗਾ। ਇਹਨਾਂ ਦੀਆਂ ਬੜੀਆਂ ਸੁਣ ਲੀਆਂ ਮੈਂ।
ਉਹ ਦੀਦੀ ਮੇਰੀ ਚੱਲਦੀ ਕਿੱਥੇ ਆ ਘਰ ਦੇ ਵਿੱਚ? ਤੁਹਾਨੂੰ ਪਤਾ ਮੇਰੀ ਜ਼ਿੰਦਗੀ ਦਾ ਇੰਨਾ ਵੱਡਾ ਫੈਸਲਾ ਜਿਹੜਾ ਮੇਰੇ ਪੁੱਛੇ ਬਿਨਾਂ ਉਹਨਾਂ ਨੂੰ ਲੈਣਾ ਨਹੀਂ ਚਾਹੀਦਾ ਸੀ। ਉਹ ਤੱਕ ਉਹਨਾਂ ਨੇ ਲੈ ਲਿਆ ਤਾਂ ਹੁਣ ਕਿੱਥੇ ਸੁਣਨੀ ਉਹਨਾਂ ਨੇ ਮੇਰੀ।
ਚੱਲ ਹੁਣ ਜੋ ਹੋ ਗਿਆ ਉਹ ਤੇ ਹੁਣ ਮੁੜ ਕੇ ਟਾਈਮ ਆਣਾ ਨਹੀਂ ਆ। ਹੁਣ ਇਹ ਦੱਸ ਅੱਗੋਂ ਕੀ ਕਰਨਾ ਵਾ?
ਮੈਂ ਦੀਦੀ ਬਸ ਇਹੀ ਚਾਹੁੰਦਾ ਕਿ ਮੈਂ ਮੈਂ ਰਹਿਣਾ ਨਹੀਂ ਚਾਹੁੰਦਾ ਉਹਦੇ ਨਾਲ। ਤੁਹਾਨੂੰ ਪਤਾ ਮੈਂ ਬੜੀ ਕੋਸ਼ਿਸ਼ ਕੀਤੀ ਆ ਕਿ ਮੈਂ ਕੰਟਰੋਲ ਕਰਾਂ ਪਰ ਨਹੀਂ ਮੈਨੂੰ ਤਾਂ ਉਹ ਵੇਖ ਕੇ ਨਾ ਉਹਨੂੰ ਇੰਨੀ ਖਿਝ ਚੜ੍ਹਦੀ ਆ ਨਾ ਤੇ ਮੈਂ ਤੁਹਾਨੂੰ ਕੀ ਦੱਸਾਂ ਹੁਣ ਇਹ ਘਰ ਦੇ ਵਿੱਚ ਰਹਿਣਾ ਮੇਰਾ ਬਿਹਾਲ ਹੋਇਆ ਹੋਇਆ ਵਾ।
ਸਾਹਿਲ ਮੈਨੂੰ ਇੱਕ ਗੱਲ ਦੱਸ ਜੇ ਤੂੰ ਵੀ ਨਹੀਂ ਉਹਨੂੰ ਪਸੰਦ ਕਰਦਾ ਤੇ ਉਹਨੂੰ ਤੇ ਪਤਾ ਹੀ ਆ ਕਿ ਉਹ ਤੈਨੂੰ ਪਸੰਦ ਕਰਦੀ ਕਿ ਨਹੀਂ ਕਰਦੀ ਸੀ। ਪਰ ਉਹ ਫਿਰ ਇੱਥੇ ਆਈ ਕੀ ਕਰਨ ਨੂੰ ਆ? ਉਹਨੇ ਕਿਉਂ ਕਿਹਾ ਕਿ ਮੈਂ ਸਾਹਿਲ ਨੂੰ ਪਸੰਦ ਕਰਦੀ ਆ, ਸਾਹਿਲ ਵੀ ਮੈਨੂੰ ਪਿਆਰ ਕਰਦਾ ਵਾ।
ਦੀਦੀ ਇਹ ਤਾਂ ਹੁਣ ਉਹੀ ਜਾਣੇ।
ਮੈਨੂੰ ਸ਼ੰਮੀ ਨੇ ਜੋ ਜੋ ਗੱਲਾਂ ਕਹੀਆਂ ਸੀ ਨਾ, ਉਹ ਮੈਂ ਬਾਹਰੋਂ ਸਾਰੀਆਂ ਪਤਾ ਕਰਾਈਆਂ ਵਾ। ਇਦਾਂ ਦਾ ਕੁਛ ਨਹੀਂ ਆ, ਉਹ ਸਾਰਾ ਕੁਝ ਝੂਠ ਹੀ ਬੋਲੀ ਜਾਂਦੀ ਆ। ਮੈਨੂੰ ਆਪਣੇ ਭਰਾ ਤੇ ਪਹਿਲੇ ਵੀ ਪੂਰਾ ਭਰੋਸਾ ਸੀ ਤੇ ਹੁਣ ਵੀ ਪੂਰਾ ਭਰੋਸਾ ਵਾ। ਪਰ ਇੱਕ ਗੱਲ ਸਮਝ ਨਹੀਂ ਆਉਂਦੀ, ਇਹ ਇੱਥੇ ਆਈ ਕਿਹੜੇ ਮਕਸਦ ਨੂੰ ਆ ਫਿਰ? ਇਹਦੇ ਦਿਮਾਗ 'ਚ ਚੱਲਦਾ ਕੀ ਪਿਆ ਵਾ?
ਦੀਦੀ ਆਈ ਤੋਂ ਪੱਕਾ ਕਿਸੇ ਮਕਸਦ ਨਾਲ ਹੀ ਆ, ਪਰ ਆਈ ਕਿਉਂ ਆ, ਕੀ ਮਕਸਦ ਆ, ਇਹਦਾ ਤਾਂ ਪਤਾ ਲਗਾ ਕੇ ਰਵਾਂਗਾ ਹੀ ਮੈਂ।
ਸਾਹਿਲ ਮੇਰੀ ਇੱਕ ਗੱਲ ਸੁਣ, ਜਦੋਂ ਆਪਾਂ ਉੱਥੇ ਸ਼ਗਨ ਲਾਉਣ ਗਏ ਸੀ ਰਾਣੇ ਨੂੰ, ਤੇ ਤੈਨੂੰ ਪਤਾ ਵਾ ਨਾ ਕਿ ਉੱਥੇ ਸਿਮਰਤ ਤਿਆਰ ਹੋਈ ਹੋਈ ਸੀ। ਉਹਦੇ ਮਨ 'ਚ ਇਹ ਸੀ ਕਿ ਮੇਰਾ ਠਾਕਾ ਲੱਗਣਾ ਵਾ। ਸਾਨੂੰ ਵੀ ਇਹੀ ਸੀਗਾ ਕਿ ਇਹ ਸਿਮਰਤ ਦਾ ਠਾਕਾ ਲਾਉਣ ਆਏ ਹੋਏ ਆ।
ਸਹੀ ਗੱਲ ਆ ਦੀਦੀ।
ਉੱਥੇ ਅਚਾਨਕ ਹੀ ਸ਼ੰਮੀ ਨੂੰ ਬਿਠਾਤਾ। ਨਾਲੇ ਉਹਦੇ ਘਰਦਿਆਂ ਨੇ ਵੀ ਸਾਰਾ ਕੁਝ ਸਿਮਰਤ ਨੂੰ ਤਿਆਰ ਕੀਤਾ ਹੋਇਆ ਸੀ। ਅਚਾਨਕ ਰਾਣੇ ਨੇ ਕਿਹਾ ਕਿ ਮੈਂ ਉਹਦੇ ਨਾਲ ਵਿਆਹ ਕਰਾਉਣਾ ਵਾ, ਤੁਸੀਂ ਕਿੱਧਰ ਸ਼ਗਨ ਪਾਈ ਜਾਂਦੇ ਜੇ। ਤੇ ਸਿਮਰਤ ਉਦੋਂ ਨਾ ਹੋਰ ਹੀ ਤਰ੍ਹਾਂ ਦੀ ਹੋ ਗਈ ਸੀ। ਮੈਂ ਉਹਦਾ ਫੇਸ ਵੇਖਿਆ ਸੀ। ਮੈਂ ਰਾਤ ਵੀ ਇਹੀ ਸੋਚਦੀ ਰਹੀ ਵੀ ਕਿਤੇ ਇਹ ਗੱਲ ਤੇ ਨਹੀਂ ਆ, ਉਹ ਕਿਤੇ ਰਾਣੇ ਨੂੰ ਤਾਂ ਨਹੀਂ ਪਸੰਦ ਕਰਦੀ।
ਦੀਦੀ ਬਿਲਕੁਲ ਸਹੀ ਗੱਲ ਆ ਇਹ। ਕੀ ਪਤਾ ਕਿਤੇ ਉਹ ਸ਼ੰਮੀ ਭਾਬੀ ਨਾਲ ਇਹੀ ਗੱਲ ਦਾ ਬਦਲਾ ਲੈਣ ਨਾ ਆਈ ਹੋਵੇ ਘਰ ਦੇ ਵਿੱਚ ਕਿ ਉਹਨੇ ਮੇਰਾ ਰਿਸ਼ਤਾ ਨਹੀਂ ਹੋਣ ਦਿੱਤਾ ਤੇ ਮੈਂ ਹੁਣ ਉਹਦੀ ਜ਼ਿੰਦਗੀ ਬਰਬਾਦ ਕਰਦੀ ਆ।
ਸਾਹਿਲ ਕਿਤੇ ਨਾ ਕਿਤੇ ਨਾ ਆਹੀ ਗੱਲ ਆ, ਉਹ ਸਾਨੂੰ ਕੁਛ ਦੱਸਣ ਨਹੀਂ ਡਈ। ਉਹਨੇ ਇੱਕ ਪਲਾਨ ਬਣਾਇਆ ਕਿ ਮੈਂ ਉਸ ਘਰ 'ਚ ਕਿੱਦਾਂ ਜਾਵਾਂ, ਉਹ ਤੇਰੇ ਥਰੂ ਆ ਗਈ ਇੱਥੇ। ਅੱਗੋਂ ਅੱਗੋਂ ਉਹਨੇ ਪਤਾ ਨਹੀਂ ਕੀ ਕਰਨਾ ਵਾ।
ਸਹੀ ਕਹਿੰਦੇ ਦੀਦੀ ਤੁਸੀਂ। ਸਹੀ ਕਹਿੰਦੇ ਦੀਦੀ ਤੁਸੀਂ। ਜੇ ਤੇ ਜੋ ਅਸੀਂ ਦੋਵੇਂ ਸੋਚਣ ਆ ਜੇ ਤੇ ਸੱਚ ਆ, ਫਿਰ ਤੇ ਹੁਣ ਤੋਂ ਰੋਕਣਾ ਚਾਹੀਦਾ ਸਾਨੂੰ।
ਸਾਹਿਲ ਆਹੀ ਗੱਲਾਂ ਵਾ, ਕਿਉਂਕਿ ਹੋਰ ਉਹਨੂੰ ਕੀ ਮਕਸਦ ਹੋ ਸਕਦਾ ਇੱਥੇ ਆਉਣ ਦਾ ਤੇ ਸ਼ੰਮੀ ਨੂੰ ਤੰਗ ਕਰਨ ਦਾ? ਉਹ ਤੇ ਸਿਰਫ ਇਹੀ ਹੋ ਸਕਦਾ ਨਾ ਕਿ ਉਹਨੂੰ ਦਿਲ 'ਚ ਆਪਣੇ ਗੁੱਸਾ ਹੀ ਆ ਕਿ ਮੇਰਾ ਵਿਆਹ ਨਹੀਂ ਹੋਇਆ, ਸ਼ੰਮੀ ਦਾ ਹੋ ਗਿਆ ਵਾ ਉੱਥੇ। ਹੁਣ ਆਪਾਂ ਪਰਿਵਾਰ ਨੂੰ ਕਿੱਦਾਂ ਦੱਸਣਾ ਵਾ ਇਹ ਗੱਲਾਂ? ਪਹਿਲੇ ਮੇਰੀ ਇੱਕ ਗੱਲ ਤੂੰ ਸੁਣ, ਤੂੰ ਨਾ ਇਹ ਖੁਦ ਪਤਾ ਲਵਾ ਵੀ ਚੱਕਰ ਕੀ ਆ, ਫੇਰ ਹੀ ਅਸੀਂ ਸਾਰਿਆਂ ਨਾਲ ਗੱਲ ਕਰਾਂਗੇ।
ਠੀਕ ਆ ਦੀਦੀ, ਮੈਂ ਲਗਾਉਣਾ ਪਤਾ।
ਕਿਉਂਕਿ ਉਦਾਂ ਸਾਨੂੰ ਨਹੀਂ ਪਤਾ ਲੱਗ ਸਕਦਾ, ਨਾ ਉਹਨੇ ਹੀ ਸਿਮਰਤ ਨੇ ਸਾਨੂੰ ਕੁਝ ਦੱਸਣਾ ਵਾ। ਇੱਕ ਤੂੰ ਹੀ ਆ, ਤੂੰ ਉਹਦੇ ਮੂੰਹੋਂ ਕਢਾ ਸਕਦਾ ਵਾ ਵੀ ਉਹ ਆਈ ਕੀ ਕਰਨਾ ਇੱਥੇ, ਉਹ ਘਰ 'ਚ ਕੀ ਕਰਦੀ ਆ, ਰਾਣੇ ਨਾਲ ਕਿੱਦਾਂ ਰਹਿੰਦੀ ਆ, ਕਿੱਦਾਂ ਉਹਨੂੰ ਬੁਲਾਉਂਦੀ ਆ, ਇਹ ਗੱਲਾਂ ਤੂੰ ਨੋਟ ਕਰ। ਸਾਰਾ ਕੁਝ ਸਾਫ਼-ਸਾਫ਼ ਨਜ਼ਰ ਆ ਜਾਣਾ ਵਾ ਵੀ ਚੱਕਰ ਕੀ ਆ।
ਠੀਕ ਆ ਦੀਦੀ।
ਗੇਟ ਤੇ ਖੁੱਲਾ ਗੱਲ ਨਹੀਂ ਸੀ ਕਰਨੀ।
ਉਹ ਆ ਜਾ ਇਸ ਤਰ੍ਹਾਂ ਹੀ ਬੈਲ ਜਿਹੜੀ ਕਰਨੀ ਤੂੰ।
ਜੇ ਗੁੱਸੇ 'ਚ ਤੇ ਇਹ ਥੋੜੀ ਦੌੜੀ ਜਾਣਾ ਵਾ।
ਚੁੱਪ ਕਰ ਆ ਜਾ ਅੰਦਰ।
ਸਤਿ ਸ਼੍ਰੀ ਅਕਾਲ।
ਵੀਰ ਜੀ ਸਤਿ ਸ਼੍ਰੀ ਅਕਾਲ।
ਮਾਸੀ ਇੱਧਰ ਹੈ?
ਹਾਂਜੀ ਵਧੀਆ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੀ ਹਾਲ ਈ?
ਹਾਂਜੀ ਵਧੀਆ ਆ ਜਾਓ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਕੀ ਹਾਲ ਪੁੱਤ?
ਸਤਿ ਸ਼੍ਰੀ ਅਕਾਲ ਲੈ ਜਾ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ ਵਧੀਆ।
ਹੋਰ ਸੁਣਾਓ ਠੀਕ ਠਾਕ ਜੀ?
ਬਸ ਜੀ ਵਧੀਆ।
ਤੂੰ ਸੁਣਾ ਸਿਮਰਤ?
ਹਾਂਜੀ ਵਧੀਆ ਭਾਬੀ।
ਸਾਹਿਲ ਕਿੱਥੇ ਆ?
ਇੱਥੇ ਹੋਣੇ।
ਤੇ ਸ਼ੰਮੀ?
ਸ਼ੰਮੀ ਦੀਦੀ ਵੀ ਇੱਥੇ ਹੋਣੀ ਤੁਸੀਂ ਕਿੱਦਾਂ?
ਬਸ ਮੰਮੀ ਹੋ ਕੇ ਗਏ ਈ। ਦੱਸਿਆ ਸੀ ਸਾਨੂੰ ਉਹਨਾਂ ਨੇ। ਤੇ ਫਿਰ ਵੀਰ ਤੇਰੇ ਕਹਿੰਦੇ ਵੀ ਮੈਂ ਜਾਣਾ ਤੈਨੂੰ ਮਿਲਣਾ ਵਾ ਗੱਲ ਕਰਨੀ ਤੇਰੇ ਨਾਲ।
ਬੁਲਾ ਲਾ ਸਾਹਿਲ ਨੂੰ ਬੁਲਾ ਲਾ ਆਵਾਜ਼ ਦੇ ਸਾਹਿਲ ਨੂੰ।
ਇਕੱਠੇ ਕਰਨੇ ਗੱਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਕੀ ਹਾਲ ਹੈ ਸ਼ੰਮੀ?
ਬਸ ਠੀਕ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਬਹਿ ਜਾ ਸ਼ੰਮੀ। ਬੁਲਾ ਸਾਹਿਲ ਨੂੰ।
ਪਾਣੀ ਲਿਆਵਾਂ ਵੀਰੇ?
ਨਹੀਂ ਨਹੀਂ।
ਨਹੀਂ ਨਹੀਂ ਪਾਣੀ ਨਹੀਂ ਪੀਣਾ ਹੁਣੇ ਚਾਹ ਪੀ ਕੇ ਆਏ ਆ।
ਸਾਹਿਲ
ਬੁਲਾਇਓ ਬਸ।
ਸਾਹਿਲ ਪਤਾ ਨਹੀਂ ਕਿੱਥੇ ਆ ਵੜਿਆ ਅੰਦਰ।
ਕੋਈ ਨਹੀਂ ਆਪਾਂ ਅੰਦਰ ਹੀ ਮਿਲ ਲੈਨੇ ਅੰਦਰ ਹੀ ਆਣਾ।
ਚੱਲ ਹਾਂ ਜਾਓ ਚੱਲ ਜਾਓ ਪੁੱਤ ਅੰਦਰ ਚੱਲ ਜਾਓ
ਚਲਾ ਸਿਮਰਤ।
ਤੁਸੀਂ ਬੈਠੋ।
ਮਿਲਿਓ।
ਬੈਠੀ ਰਹਿ ਸਿਮਰਤ ਤੂੰ। ਕੋਈ ਨਹੀਂ ਮਿਲ ਲੈਣ ਦੇ ਪਹਿਲਾਂ ਸਾਹਿਲ ਨੂੰ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੈਨੂੰ ਇੰਨੀਆਂ ਆਵਾਜ਼ਾਂ ਮਾਰੀਆਂ ਤੂੰ ਇੱਕ ਵੀ ਨਹੀਂ ਸੁਣੀ।
ਉਹ ਮੈਂ ਆਉਣ ਹੀ ਲੱਗਾ ਸੀ, ਦੱਸੋ ਕੰਮ ਸੀ ਕੋਈ?
ਗੁੱਸਾ ਤੇਰਾ ਆਪਣੀ ਥਾਂ ਤੇ ਜਿਹੜਾ ਘਰ ਆਇਆ ਉਹਨੂੰ ਤੇ ਬੁਲਾ ਪੁੱਛ ਤੇ ਸਹੀ।
ਉਹ ਨਹੀਂ ਨਹੀਂ ਭਾਬੀ ਇਦਾਂ ਦਾ ਕੁਝ ਨਹੀਂ, ਮੈਂ ਆਉਣ ਹੀ ਲੱਗਾ ਸੀ।
ਨਾਲੇ ਤੈਨੂੰ ਪਤਾ ਤਾਂ ਹੈਗਾ ਕੀ ਗੱਲ ਆ ਅਸੀਂ ਕਿਉਂ ਆਏ ਆ।
ਤੇ ਮੈਂ ਤੁਹਾਡੀ ਸਵੇਰੇ ਮੰਮੀ ਨੂੰ ਵੀ ਕਿਹਾ ਸੀ ਤੇ ਮਾਸੀ ਨੂੰ ਵੀ ਕਿਹਾ ਸੀ।
ਮੈਨੂੰ ਮੰਮੀ ਨੇ ਸਾਰੀ ਗੱਲ ਦੱਸੀ ਆ ਪਰ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦਾ।
ਜੇ ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਸੀ, ਮੇਰੇ ਮੂੰਹੋਂ ਕੀ ਸੁਣਨ ਆਏ ਜੇ?
ਸਾਨੂੰ ਵੀ ਤਾਂ ਪਤਾ ਲੱਗੇ ਤੂੰ ਕਹਿਣਾ ਕੀ ਚਾਹੁੰਦਾ ਵਾ।
ਬਸ ਮੈਂ ਇਹੀ ਕਹਿਣਾ ਚਾਹੁੰਦਾ ਵਾਂ, ਲੈ ਜਾਓ ਆਪਣੀ ਕੁੜੀ ਨੂੰ, ਮੈਂ ਨਹੀਂ ਰੱਖ ਸਕਦਾ ਉਹਨੂੰ।
ਕਿਉਂ ਇਹ ਕੋਈ ਗੁੱਡਾ ਗੁੱਡੀ ਦਾ ਖੇਲ ਸਮਝਿਆ ਵਾ?
ਹੌਲੀ ਗੱਲ ਕਰੋ ਤੁਸੀਂ।
ਤੇ ਉਹਨੇ ਵੀ ਤਾਂ ਖੇਡ ਹੀ ਸਮਝਿਆ ਵਿਆਹ ਨੂੰ।
ਯਾਰ ਇਹ ਖੇਡ ਕਾਹਦੀ ਸਮਝਿਆ ਉਹਨੇ ਹੈ ਇਹ ਤੇਰੀ ਰਜਾਮੰਦੀ ਨਾਲ ਹੋਇਆ ਵਾ।
ਕੋਈ ਮੇਰੀ ਰਜਾਮੰਦੀ ਨਹੀਂ ਸੀ, ਇਹ ਮੇਰੇ ਨਾਲ ਧੱਕੇ ਨਾਲ ਕਰਾਇਆ ਗਿਆ ਵਿਆਹ।
ਇਹ ਸਾਹਿਲ ਕੋਈ ਧੱਕੇ ਨਾਲ ਨਹੀਂ ਹੋਇਆ ਇਹ ਸਿਮਰਤ ਨੇ ਮੈਨੂੰ ਖੁਦ ਗੱਲ ਦੱਸੀ ਆ।
ਪਰ ਕਿਸੇ ਥਾਂ ਤੇ ਸਾਹਿਲ ਠੀਕ ਵੀ ਕਹਿਣ ਦਿਆ ਵਾ।
ਭਾਬੀ ਤੁਹਾਨੂੰ
ਸਿਮਰਤ ਦੀਆਂ ਗੱਲਾਂ ਵਿੱਚ ਮੈਨੂੰ ਲੱਗਦਾ ਵੀ ਇਹ ਵਿਆਹ ਧੱਕੇ ਨਾਲ ਹੀ ਹੋਇਆ ਵਾ। ਪਤਾ ਨਹੀਂ ਉਹਦੇ ਦਿਮਾਗ 'ਚ ਕੀ ਚੱਲਦਾ ਜੇ।
ਉਹ ਕਾਹਦਾ ਧੱਕੇ ਨਾਲ ਹੋਇਆ ਵਾ? ਤੂੰ ਕਮ ਸੇ ਕਮ ਘਰ ਹੀ ਗੱਲ ਕਰਦਾ ਕਿਸੇ ਨਾਲ।
ਉਹ ਮੈਂ ਭਾਜੀ ਬਥੇਰਿਆਂ ਨਾਲ ਗੱਲ ਕੀਤੀ ਆ, ਮੇਰੀ ਸੁਣੀ ਕਿੱਥੇ ਕਿਸੇ ਨੇ? ਤੁਸੀਂ ਆਪ ਵੇਖੋ, ਜਿੰਨੀ ਵਾਰੀ ਮੈਂ ਤੁਹਾਡੇ ਘਰ ਆਉਣਾ ਵਾ, ਕਿਤੇ ਮੈਂ ਬੈਠਾ ਤੁਹਾਡੇ ਵਿੱਚ?
ਤਾਂ ਹੀ ਤਾਂ ਸ-
ਤੂੰ ਤੇ ਆਪਾਂ ਆਪਾਂ ਤੇ ਤੁਹਾਡੇ ਘਰ ਆਏ ਤੂੰ ਤੇ ਉਦੋਂ ਨਹੀਂ ਬੈਠਾ ਮੈਨੂੰ ਤੇ ਉਦੋਂ ਹੀ ਸ਼ੱਕ ਪੈਣ ਦਿਆ ਸੀ।
ਜੇ ਮੰਨ ਲਓ ਮੇਰਾ ਉਹਦੇ ਨਾਲ ਨਹੀਂ ਕੋਈ ਰਿਸ਼ਤਾ, ਤਾਂ ਫਿਰ ਮੈਂ ਤੁਹਾਡੇ ਨਾਲ ਕਾਹਦਾ ਰਿਸ਼ਤਾ ਰੱਖਾਂ? ਬਸ ਮੈਨੂੰ ਨਹੀਂ ਪਤਾ, ਲੈ ਜਾਓ ਆਪਣੀ ਕੁੜੀ ਨੂੰ, ਮੈਂ ਨਹੀਂ ਰੱਖ ਸਕਦਾ ਉਹਨੂੰ।
ਸਾਹਿਲ ਤੇਰਾ ਆਖਰੀ ਫੈਸਲਾ ਵਾ।
ਮੇਰਾ ਆਖਰੀ ਫੈਸਲਾ ਏ।
ਥੋੜਾ ਨਾ ਸੋਚ ਸਮਝ ਕੇ ਗੱਲ ਕਰ। ਲੱਗੀ ਸਮਝ?
ਮੈਂ ਸੋਚ ਲਿਆ ਵਾ।
ਆਪਣੀ ਤੇ ਜ਼ਿੰਦਗੀ ਖਰਾਬ ਕੀਤੀ ਕੀਤੀ ਨਾਲ ਉਹਦੀ ਵੀ ਖਰਾਬ ਕਰਤੀ ਆ।
ਔਰ ਉਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ, ਮੈਂ ਨਹੀਂ ਉਹਦੀ ਜ਼ਿੰਦਗੀ ਖਰਾਬ ਕੀਤੀ। ਮੈਂ ਨਹੀਂ ਉਹਨੂੰ ਕਿਹਾ ਸੀ ਮੇਰੇ ਨਾਲ ਵਿਆਹ ਕਰਾ।
ਤੇਰੀ ਕਾਹਦੀ ਜ਼ਿੰਦਗੀ ਖਰਾਬ ਹੋ ਗਈ? ਜ਼ਿੰਦਗੀ ਤੇ ਕਰਤੀ ਤੂੰ ਸਾਡੀ ਕੁੜੀ ਦੀ।
ਬਸ ਹੁਣ ਜੇ ਮ- ਜੇ ਮੰਨ ਲਓ ਹੁਣ ਮਾਰੀ ਜ਼ਿੰਦਗੀ ਖਰਾਬ ਕਰਤੀ ਨਾ, ਹੁਣ ਮੈਂ ਉਹਨੂੰ ਕਹਿੰਦਾ ਮੈਂ ਨਹੀਂ ਰੱਖਣਾ, ਕਰ ਦੋ ਉਹਦੀ ਜ਼ਿੰਦਗੀ ਸਹੀ ਤੁਸੀਂ।
ਪਹਿਲਾਂ ਹੀ ਨਾ ਮੰਨਦਾ ਤੂੰ ਵਿਆਹ ਵਾਸਤੇ ਵੀ ਮੈਂ ਨਹੀਂ ਵਿਆਹ ਕਰਾਉਣਾ। ਐਵੇਂ ਨਹੀਂ ਰੱਖਣਾ।
ਬਸ ਭਾਜੀ ਮੈਂ ਨਹੀਂ ਰੱਖ ਸਕਦਾ ਉਹਨੂੰ।
ਤੇ ਵੀਰੇ ਤੈਨੂੰ ਰੱਖਣਾ ਹੀ ਪੈਣਾ ਵਾ। ਇਸ ਤਰ੍ਹਾਂ ਨਹੀਂ ਰਿਸ਼ਤੇ ਟੁੱਟਦੇ ਛੇਤੀ।
ਭਾਬੀ ਤੁਸੀਂ ਸਮਝਾਓ ਭਾਜੀ ਨੂੰ, ਇਹ ਤੁਹਾਨੂੰ ਵੀ ਪਤਾ ਵਾ ਉਹਨੇ ਜ਼ਬਰਦਸਤੀ ਕਿਹਾ ਸੀ ਵਿਆਹ ਕਰਾਉਣ ਨੂੰ ਇਹ।
ਪਰ ਸਾਹਿਲ ਜੋ ਵੀ ਆ ਪਰ ਹੁਣ ਤੇ ਤੇਰਾ ਰਿਸ਼ਤਾ ਹੋ ਗਿਆ ਨਾ ਹੁਣ ਤੇ ਤੈਨੂੰ ਇੱਥੇ ਹੀ ਨਿਭਾਉਣੀ ਪੈਣੀ ਆ।
ਉਹ ਸਾਡੇ ਰਿਸ਼ਤੇ ਦੇ ਵਿੱਚ ਕੁਝ ਹੈ ਹੀ ਨਹੀਂ, ਇੱਕ ਦੂਜੇ ਨੂੰ ਤਾਂ ਅਸੀਂ ਵੇਖਦੇ ਨਹੀਂ ਆ।
ਪਰ ਤੁਸੀਂ ਪਿਆਰ ਨਾਲ ਰਹੋਗੇ ਤੇ ਰਿਸ਼ਤਾ ਨਿਭੇਗਾ। ਜੇ ਇਸ ਤਰ੍ਹਾਂ ਹੀ ਤੁਸੀਂ ਸੋਚਦੇ ਰਹੋਗੇ ਤੇ ਇਹ ਰਿਸ਼ਤਾ ਤੇ ਕਦੀ ਵੀ ਨਹੀਂ ਨਿਭੇਗਾ।
ਮੈਂ ਨਹੀਂ ਰਹਿ ਮੈਂ ਭਾਬੀ ਬੜੀ ਕੋਸ਼ਿਸ਼ ਕੀਤੀ ਸੀ, ਪਰ ਮੈਂ ਨਹੀਂ ਉਹਦੇ ਨਾਲ ਰਹਿ ਸਕਦਾ।
ਰਹਿ ਕਿਉਂ ਨਹੀਂ ਸਕਦਾ? ਕੋਈ ਕਾਰਨ ਤੇ ਦੱਸ। ਜਾਂ ਤੇ ਤੇਰੀ ਜ਼ਿੰਦਗੀ 'ਚ ਕੋਈ ਕੁੜੀ ਹੈਗੀ ਆ ਤਾਂ ਵੀ ਦੱਸ।
ਕਾਰਨ ਇਹੀ ਆ, ਜੇ ਰਿਸ਼ਤੇ ਦੀ ਬੁਨਿਆਦ ਹੀ ਝੂਠ ਤੇ ਖੜੀ ਕੀਤੀ ਜਾਵੇ ਨਾ, ਉਥੇ ਰਿਸ਼ਤੇ ਨਹੀਂ ਨਿਭਦੇ।
ਹੁਣ ਕੀ ਕਰਨਾ?
ਬਾਕੀ ਜਾ ਕੇ ਤੁਸੀਂ ਆਪਣੀ ਕੁੜੀ ਨੂੰ ਪੁੱਛ ਲਓ ਜੋ ਵੀ ਪੁੱਛਣਾ ਵਾ। ਮੇਰੇ ਵੱਲੋਂ ਤੇ ਨਾ ਹੀ ਆ, ਮੈਂ ਨਹੀਂ ਰੱਖ ਸਕਦਾ ਉਹਨੂੰ।
ਸਿਮਰਤ ਨਾ ਕਰ।
ਦੇਖ ਸਾਹਿਲ ਮੇਰੀ ਸੁਣ ਗੱਲ, ਮੈਂ ਤੈਨੂੰ ਸਮਝਾਉਣ ਲੱਗਾ ਕਿ ਭ- ਭਰਾ ਦੇ ਤੌਰ ਤੇ। ਪੜ੍ਹੀ ਲਿਖੀ ਕੁੜੀ ਆ, ਠੀਕ ਆ, ਸਭ ਗੁਣ ਹੈਗੇ ਉਹਦੇ 'ਚ, ਫਿਰ ਵੀ ਤੇ ਤੂੰ ਵਿਆਹ ਕਰਾਏਂਗਾ ਨਾ, ਤੇ ਇਹਦੇ 'ਚ ਕੀ ਕਮੀ ਆ?
ਮੈਂ ਭਾਜੀ ਜਿੰਨਾ ਮਰਜ਼ੀ ਵਿਆਹ ਕਰਾਵਾਂ, ਪਰ ਮੈਂ ਉਹਦੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ।
ਨਹੀਂ ਕੋਈ ਕਮੀ ਦੱਸੇਗਾ ਤੇ ਫੇਰ ਹੀ ਆ ਨਾ।
ਮੇਰੇ ਕੋਲ ਇਹ ਚੀਜ਼ ਦਾ ਕੋਈ ਜਵਾਬ ਨਹੀਂ ਹੈਗਾ, ਤੁਸੀਂ ਆਪਣੀ ਕੁੜੀ ਕੋਲ ਜਵਾਬ ਲੈ ਲਓ ਜਿਹੜਾ ਵੀ ਲੈਣਾ।
ਇਹ ਤੁਸੀਂ ਬਣਾਈ ਖੇਡ। ਪਹਿਲੋਂ ਵਿਆਹ ਕਰਾ ਲੈਂਦੇ ਜੇ, ਜਦੋਂ ਮਨ ਭਰ ਗਿਆ ਉਦੋਂ ਇਹਨੂੰ ਲੈ ਜਾਓ ਘਰ। ਆਈਡੀਆ ਸੌਖੀਆਂ ਨਹੀਂ ਘਰ ਲੈ ਕੇ ਜਾਣੀਆਂ। ਸਿਮਰਤ ਕਿੱਥੇ ਆ?
ਉਹ ਬਾਹਰ ਹੈ।
ਤੇਰੇ ਨਾਲ ਤੇ ਕਰਦਾ ਮੈਂ ਬਾਅਦ ਚੋਂ ਗੱਲ ਜਰਾ। ਸਿਮਰਤ ਇੱਧਰ ਆ।
ਹਾਂਜੀ ਵੀਰ ਜੀ।
ਆਪਣਾ ਟੈਚੀ ਪੈਕ ਕਰ ਕੱਪੜਿਆਂ ਵਾਲਾ।
ਕਿਉਂ?
ਇੱਥੇ ਨਹੀਂ ਰਹਿਣਾ ਹੁਣ।
ਵੀਰ ਜੀ ਮੈਂ ਮੰਮੀ ਨੂੰ ਵੀ ਇਹੋ ਗੱਲ ਕਹੀ ਤੇ ਮੈਂ ਤੁਹਾਨੂੰ ਵੀ ਇਹੋ ਗੱਲ ਕਹਿਣੀ ਆ ਮੈਂ ਨਹੀਂ ਜਾਣਾ।
ਕੀ ਗੱਲ ਹੋ ਗਈ ਭਾਜੀ?
ਉਹ ਭਾਈ ਸਿੱਧੇ ਮੂੰਹ ਤੇ ਸਾਹਿਲ ਗੱਲ ਨਹੀਂ ਕਰਨ ਦਿਆ, ਉਹ ਤੇ ਮੂੰਹੋਂ ਮੂੰਹ ਕਹੀ ਜਾਂਦਾ ਨੂੰ ਲੈ ਜਾਓ। ਤੇ ਤੇਰਾ ਇੱਥੇ ਕੋਈ ਕੰਮ ਹੈਗਾ ਵਾ ਜੇ ਤੈਨੂੰ ਬੁਲਾਉਂਦਾ ਹੀ ਨਹੀਂ?
ਵੀਰੇ ਬਹਿ ਕੇ ਗੱਲ ਹੋ ਜੂਗੀ, ਤੁਸੀਂ ਇੰਨੇ ਕਾਲੇ ਨਾ ਪਾਓ। ਨਹੀਂ ਆ ਚੰਗਾ ਡਿਸੀਜਨ ਨਹੀਂ ਹੈਗਾ ਕਿ ਘਰ ਛੱਡ ਕੇ ਜਾਣਾ।
ਸ਼ਮੀ ਬਸ ਕਰ, ਕੋਈ ਬੈਗ ਨਹੀਂ ਗੱਲ ਮੁੱਕਣੀ।
ਰੋਕੋ ਹਾਂ।
ਪੁੱਤ ਤੂੰ ਜਾ ਘਰ ਆਪਣੇ, ਤੇਰੀ ਮੰਮੀ ਨੂੰ ਵੀ ਮੈਂ ਕਹਿਤਾ ਸੀ ਰਹਿਣ ਦੋ, ਹਲੇ ਨਹੀਂ ਭੇਜਣੀ।
ਮੈਂ ਕਿ ਰੋਕਾਂ?
ਥੋੜੇ ਠੰਡੇ ਦਿਮਾਗ ਨਾਲ ਸੋਚੋ ਜਾ ਕੇ ਪੁੱਤ, ਕੋਈ ਗੱਲ ਨਹੀਂ ਆ।
ਮਾਸੀ ਜੀ। ਮੇਰੀ ਸੁਣੋ ਗੱਲ।
ਮਸਲਾ ਛੇਤੀ ਨਹੀਂ ਕਲੀਅਰ ਹੁੰਦਾ ਹੁੰਦਾ, ਆਪੇ ਬਾਅਦ ਚ ਹੋ ਜਾਏਗਾ ਹੌਲੀ ਹੌਲੀ, ਇਹਨੇ ਕਾਹਲੇ ਨਾ ਪਾਓ।
ਜਦੋਂ ਇੱਕ ਦੂਜੇ ਨੂੰ ਬੁਲਾਉਂਦੇ ਹੀ ਨਹੀਂ ਤੇ ਫਿਰ ਕੀ ਫਾਇਦਾ ਇੱਥੇ ਰੱਖਣ ਦਾ?
ਸਿਮਰਤ ਤੂੰ ਦੱਸ ਤੂੰ ਸਾਹਿਲ ਨਾਲ ਹੀ ਰਹਿਣਾ ਵਾ?
ਹਾਂਜੀ ਭਾਬੀ ਮੈਂ ਸਾਹਿਲ ਨਾਲ ਹੀ ਰਹਿਣਾ ਵਾ ਅਜੇ ਉਹ ਗੁੱਸੇ 'ਚ ਵਾ ਕੋਈ ਨਾ ਉਹ ਆਪੇ ਹੋ ਜਾਣਗੇ ਸਹੀ।
ਤੇ ਫਿਰ?
ਕਾਹਦਾ ਗੁੱਸਾ ਵਾ? ਉਹ ਤਾਂ ਕਹਿੰਦਾ ਮੂੰਹ ਮੂੰਹ ਕਹੀ ਜਾਂਦਾ ਨੂੰ ਲੈ ਕੇ ਜਾਓ, ਮੈਨੂੰ ਵੇਖਣਾ ਨਹੀਂ ਚਾਹੁੰਦਾ। ਤੇ ਤੂੰ ਕਿਸ ਤਰ੍ਹਾਂ ਦਿਨ ਕੱਟੇਂਗੀ?
ਉਹਨਾਂ ਦੇ ਕਹਿਣ ਨਾਲ ਕੀ ਹੁੰਦਾ ਵੀਰ ਜੀ? ਇਹਦਾ ਮਤਲਬ ਇਹ ਥੋੜੀ ਤੁਸੀਂ ਇਧਰੋਂ ਨਾ ਕਰੋਗੇ ਕਿਤੇ ਹੋਰ ਜਾ ਕੇ ਕਰ ਦੋਗੇ।
ਮੇਰੀ ਸੁਣ ਲੈ ਗੱਲ, ਉਹਨੇ ਤੇਰੀ ਕੀਤੀ ਜ਼ਿੰਦਗੀ ਖਰਾਬ ਤੇ ਇਹਨੂੰ ਮੈਂ ਬੰਦੇ ਦਾ ਪੁੱਤ ਬਣਾ ਕੇ ਛੱਡੂੰਗਾ।
ਪੁੱਤ ਇਹੋ ਜੀ ਕੋਈ ਗੱਲ ਨਹੀਂ ਹੈਗੀ, ਐਵੇਂ ਨਾ ਤੂੰ ਗਰਮ ਹੋ।
ਮਾਸੀ ਜੀ ਗਰਮ ਕਿਉਂ ਨਾ ਹੋਵਾਂ?
ਠੰਡਾ ਹੋ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਮੇਰੀ ਭੈਣ ਦਾ ਘਰ ਬਰਬਾਦ ਹੋਣ ਦਿਆ ਵਾ।
ਨਹੀਂ ਹੁੰਦਾ, ਕੋਈ ਟੈਨਸ਼ਨ ਨਾ ਲਾ, ਤੂੰ ਚੁੱਪ ਕਰ ਜਾ, ਕੋਈ ਗੱਲ ਨਹੀਂ। ਸਿਮਰਤ ਕਹਿਣ ਡਈ ਆ ਨਾ ਜੋ, ਤੂੰ ਇਸ ਮੰਨੋ ਉਹ ਗੱਲ।
ਰੋਕੋ ਕੁੜੀ ਨੂੰ।
ਤੂੰ ਚੁੱਪ ਕਰ ਮੇਰੀ ਗੱਲ ਸੁਣ।
ਭਾਜੀ ਤੁਸੀਂ ਤੇ ਵੱਡੇ ਜੇ ਤੁਸੀਂ ਸਮਝਾਓ ਉਹਨੂੰ।
ਮੈਂ ਬਹੁਤ ਸਮਝਾਇਆ ਭਾਜੀ ਉਹ ਆਪਣੇ ਫੈਸਲੇ ਖੁਦ ਲੈ ਸਕਦਾ ਵਾ। ਨਾਲੇ ਤੂੰ ਚੁੱਪ ਕਰ ਤੂੰ ਅੱਗੇ ਬਹੁਤ ਬਦਨਾਮੀ ਖੱਟ ਲਈ ਆ। ਉਹ ਵੱਡੇ ਆਪੇ ਸਮਝਾ ਲੈਣਗੇ ਉਹਨੂੰ ਜਾ ਕੇ।
ਚੱਲ ਕਰ ਪਿਆ ਕੱਪੜੇ।
ਮੈਂ ਵੀਰ ਜੀ ਨਹੀਂ ਜਾਣਾ।
ਸੀਮਾ ਇਹਨੂੰ ਲੈ ਕੇ ਆ ਉਹਨੂੰ ਕਹ ਚੱਲ।
ਵੀਰੇ ਮੇਰੀ ਗੱਲ ਸੁਣੋ ਥੋੜਾ ਬਹੁਤਾ ਟਾਈਮ ਦਿਓ ਕੋਈ ਗੱਲ ਨਹੀਂ ਆਪਾਂ ਵੇਖਦੇ ਆਂ ਇਹ ਆਪ ਹੀ ਲੈ ਕੇ ਆ ਜਾਵਾਂਗੇ ਕੋਈ ਗੱਲ ਨਹੀਂ।
ਸ਼ੰਮੀ ਕਿੰਨਾ ਕੁ ਟਾਈਮ ਦੇ ਦਈਏ? ਮੇਰੇ ਕੋਲ ਤੇ ਰਿਹਾ ਨਹੀਂ ਗਿਆ। ਮੈਂ ਤੇ ਮੰਮੀ ਨੂੰ ਕਹਿੰਦੇ ਵੀ ਤੂੰ ਨਾਲ ਕਿਉਂ ਨਹੀਂ ਲੈ ਕੇ ਆਇਆ ਇਹਨੂੰ?
ਵੀਰ ਜੀ ਮੇਰੀ ਜ਼ਿੰਦਗੀ ਹੈ ਨਾ ਮੈਂ ਆਪਣਾ ਚੰਗਾ ਮਾੜਾ ਸੋਚ ਸਕਦੀ ਆ ਮੈਂ ਨਹੀਂ ਜਾਣਾ ਤੁਹਾਡੇ ਨਾਲ।
ਮੰਮੀ ਜੀ ਰੋਕੋ ਤੁਸੀਂ।
ਤੂੰ ਆਪਣੇ ਫੈਸਲੇ ਨਹੀਂ ਲੈ ਸਕਦੀ। ਤੈਨੂੰ ਮੈਂ ਬਾਰ-ਬਾਰ ਕਹਿੰਦਾ ਪਿਆ ਈ।
ਮੰਮੀ ਰੋਕੋ ਉਹਨੂੰ।
ਕਹਿਣ ਤੇ ਡਈ ਪੁੱਤ ਵੀ ਤੁਸੀਂ ਜਾਓ, ਕੋਈ ਗੱਲ ਨਹੀਂ, ਜੇ ਕੋਈ ਗੱਲ ਹੋਊ ਤੇ ਮੈਂ ਆਪੇ ਭੇਜ ਦੂੰਗੀ, ਤੂੰ ਟੈਨਸ਼ਨ ਨਾ ਲਾ, ਜਾਓ ਮੇਰੇ ਪੁੱਤ ਘਰ ਜਾਓ।
ਆਹ ਵੇਖੋ ਮੰਮੀ ਜ਼ਿੰਮੇਵਾਰੀ ਸਾਰੀ ਚੁੱਕਣ ਡੇ ਆ।
ਕੋਈ ਗੱਲ ਨਹੀਂ, ਮੈਂ ਹੈਗੀ ਆ ਨਾ, ਕੋਈ ਗੱਲ ਨਹੀਂ, ਤੁਸੀਂ ਜਾਓ ਘਰ, ਠੰਡੇ ਦਿਮਾਗ ਨਾਲ ਬਹਿ ਕੇ
ਚਲੋ ਬਾਅਦ ਚ ਲੈ ਕੋਈ ਨਹੀਂ ਬਾਅਦ ਚ ਲੈ ਜਾਂਗੇ
ਅਸੀਂ ਛੱਡ ਆਵਾਂਗੇ ਸਾਰੇ ਜਾਣੇ ਕੋਈ ਓਪਰਾ
ਗੱਲ ਕਰਾਂਗੇ ਫੇਰ।
ਸ਼ਮੀ ਹੈਗੀ ਆ ਨਾਲ।
ਘਰ ਥੋੜਾ ਮੈਂ ਹੈਗੀ ਆ ਨਾ ਉਹਦੇ ਨਾਲ ਕਿਉਂ ਟੈਨਸ਼ਨ ਲੈਣ ਡੇ ਜੇ ਵੀਰੇ ਤੁਸੀਂ?
ਸ਼ੰਮੀ ਮੇਰਾ ਨਹੀਂ ਦਿਲ ਕਰਨ ਦਾ ਇੱਥੇ ਛੱਡਣ ਨੂੰ ਇਹਦਾ। ਮੈਂ ਕੀ ਕਰਾਂ ਦੱਸ?
ਮੇ ਵੀਰੇ ਮੇਰੇ ਕੋਲ ਰਹਿਣ ਡਈ ਆ ਸਾਹਿਲ ਕੋਲ ਨਹੀਂ ਰਹਿਣ ਡਈ ਇਹਦਾ ਆਪਣਾ ਘਰ ਆ।
ਦੋ ਭੈਣਾਂ ਭੈਣਾਂ ਹੈਗੀਆਂ ਵਾ, ਕੋਈ ਗੱਲ ਨਹੀਂ, ਆਪੇ ਸਮਝਾਊਗੀ ਉਹਨੂੰ ਉਹ, ਤੂੰ ਨਾ ਟੈਨਸ਼ਨ ਲਾ ਪੁੱਤ।
ਤੁਸੀਂ ਕਿਉਂ ਟੈਨਸ਼ਨ ਲੈਣ ਡੇ ਮੇਰੇ ਹੁੰਦੇ ਆ?
ਭਾਜੀ ਸਮਝਾਇਓ ਉਹਨੂੰ ਮਾੜਾ ਜਿਹਾ। ਕੀ ਪਤਾ ਤੁਹਾਡੀ ਗੱਲ ਸਮਝ ਜੇ।
ਮੇਰੀ ਗੱਲ ਕੌਣ ਸੁਣਦਾ ਭਾਜੀ? ਮੈਂ ਤੈਨੂੰ ਇਹੋ ਸਮਝਾਉਣ ਦਿਆ ਵਾ। ਅੱਗੇ ਜ਼ਿੰਮੇਵਾਰੀ ਲੈ ਕੇ ਤੈਨੇ ਕੀ ਕੀਤਾ ਵਾ?
ਇਹ ਤੇ ਆਪਣੇ ਇਹ ਤੇ ਆਪਣੀ ਜ਼ਿੰਦਗੀ ਦੇ ਵੱਡੇ ਵੱਡੇ ਫੈਸਲੇ ਲੈਣ ਦੇ ਦੋਵੇਂ ਜਾਣੇ। ਇਹ ਤੇ ਦੂਜਾ ਕਹਿੰਦੀ ਮੈਂ ਜਾਣਾ ਨਹੀਂ ਆ।
ਇੱਕ ਕਹਿੰਦਾ ਰੱਖਣਾ ਨਹੀਂ ਤੇ ਦੂਜੀ ਕਹਿੰਦੀ ਮੈਂ ਇੱਥੇ ਹੀ ਰਹਿਣਾ ਵਾ। ਚਲੋ ਜੇ ਨਹੀਂ ਜਾਣਾ ਤੇ ਫਿਰ ਅਸੀਂ ਤੇ ਕੁਛ ਨਹੀਂ ਕਰ ਸਕਦੇ।
ਸਿਮਰਤ ਹਜੇ ਵੀ ਸੋਚ ਲਾ। ਸੋਚ ਲਾ ਹਜੇ ਵੀ ਫੈਸਲਾ ਤੇਰੇ ਹੱਥ ਹੀ। ਜੇ ਜਾਣਾ ਤੇ ਚੱਲ ਸੁਖੀ ਰਹੇਗੀ।
ਮੈਂ ਵੀਰ ਜੀ ਸੋਚ ਲਿਆ ਵਾ ਮੈਂ ਮੰਮੀ ਨੂੰ ਵੀ ਇਹੋ ਗੱਲ ਕਹੀ ਤੇ ਮੈਂ ਤੁਹਾਨੂੰ ਵੀ ਇਹੋ ਗੱਲ ਕਹਿਣੀ ਮੈਂ ਨਹੀਂ ਜਾਣਾ।
ਚੱਲ ਸੀਮਾ ਰਹਿਣ ਦੇ ਇੱਥੇ। ਕੱਲ ਨੂੰ ਜੋ ਤੈਨੂੰ ਹੋਰ ਦੁੱਖ ਦਊਗਾ ਨਾ ਫੇਰ ਆਪਣੇ ਭਰਾ ਨੂੰ ਯਾਦ ਕਰੀਂ।
ਮੇਰੀ ਗੱਲ ਸੁਣ ਸ਼ਮੀ ਅੱਗੇ ਘੱਟ ਬਦਨਾਮੀ ਖੱਟੀ ਤੇ ਫਿਰ ਹੋਰ ਇੰਟਰਫੇਅਰ ਕਰਨ ਦੀ ਹਰ ਇੱਕ ਗੱਲ ਤੇ।
ਫਿਰ ਕੀ ਕਰੀਏ ਪੁੱਤ, ਉਹ ਆਂਦੀ ਮੈਂ ਜਾਣਾ ਨਹੀਂ ਹੈ, ਤੁਸੀਂ ਬਹੁਤੇ ਬਹੁਤੇ ਧੱਕ ਦੋਗੇ ਉਹਨੂੰ ਘਰੋਂ ਹੈਂ? ਉਹਦਾ ਕੁਛ ਲੱਗਦਾ ਹੀ ਸੀ ਤੇ ਵਿਆਹ ਕੇ ਲਿਆਏ ਸਾਂ, ਹੁਣ ਕੋਈ ਗੱਲ ਹੋਊਗੀ ਵੇਖੀ ਜੂਗੀ ਬਾਅਦ ਚ।
ਤੂੰ ਸਿੱਧਾ ਸਿੱਧਾ ਕਹੀ ਦਿੰਦਾ ਮੰਮੀ।
ਉਹ ਤਾਂ ਸ਼ਦਾਈ ਹੋ ਗਿਆ ਮੈਨੂੰ ਤਾਂ ਲੱਗਦਾ ਉਹ ਵੀ।
ਮੈਨੂੰ ਨਹੀਂ ਪਤਾ ਕੌਣ ਸ਼ਦਾਈ ਹੋ ਗਿਆ ਕੌਣ ਸ਼ਦੈਣ ਹੋ ਗਿਆ ਵਾ ਇੱਥੇ।
ਸਾਡੀ ਇੱਜ਼ਤ ਵੀ ਕੋਈ ਨਹੀਂ ਰੱਖਣ ਡਿਆ। ਮੈਂ ਮੇਰੀ ਇੱਜ਼ਤ ਵੀ ਨਹੀਂ ਕਿਸੇ ਨੇ ਰੱਖੀ ਤੇ ਮਾਂ ਦੀ ਸੁਣ ਲਈ ਆ, ਕੋਈ ਨੇ ਮਾਂ ਦੀ ਨਹੀਂ ਉਦੋਂ ਵੀ ਨਹੀਂ ਸੁਣੀ ਤੇ ਹੁਣ ਵੀ ਨਹੀਂ ਸੁਣਨ ਡਿਆ। ਹੁਣ ਮੈਂ ਉਹ ਕੁੜੀ ਨੂੰ ਕਿਸ ਤਰ੍ਹਾਂ ਭੇਜਦਾ ਵੀ ਜਾ ਚਲੀ ਜਾ ਘਰੋਂ ਤੂੰ।
ਗੱਲ ਤਾਂ ਤੁਹਾਡੀ ਵੀ ਸਹੀ ਹੈ ਮੰਮੀ। ਪਰ ਇਹ ਕੀ ਕਰੀਏ?
ਫੇਰ ਜਾ ਕੇ ਕੋਈ ਕੋਈ ਗੱਲ ਹੋ ਗਈ ਫਿਰ ਜਾ ਕੇ ਕੀ ਕਰਾਂਗੇ?
ਆਪਣੇ ਆਪਣੇ ਮੁੰਡੇ ਦੀ ਵੀ ਜ਼ਿੰਦਗੀ ਨਹੀਂ ਨਾ ਬਰਬਾਦ ਕਰਨੀ ਅਸੀਂ।
ਤੇ ਕੋਈ ਨਹੀਂ, ਥੋੜਾ ਟਾਈਮ ਦੇਖ ਲਓ, ਟਾਈਮ ਵੇਖ ਲਓ, ਟਾਈਮ ਪਾ ਲਓ, ਕੁਛ ਨਾ ਕੁਛ ਹੋਊਗਾ ਨਾ, ਮਸਲਾ ਹੱਲ ਹੋਊਗਾ ਨਾ ਬਈ।
ਠੀਕ ਹੈ ਮੰਮੀ ਵੇਖ ਲੈਨੇ ਜਿੱਥੇ ਇੰਨਾ ਕੋ ਵੇਖਿਆ ਹੋਰ ਟਾਈਮ ਵੇਖ ਲੈਨੇ ਆ।
ਤੁਸੀਂ ਦੱਸੋ ਮੈਨੂੰ ਕਿੰਨੀ ਟੈਨਸ਼ਨ ਹੋ ਗਈ, ਤੁਸੀਂ ਤਾਂ ਸਾਰੇ ਫਾਰਗ ਹੋ ਜਾਂਦੇ ਜੇ ਤੇ ਮੇਰੇ ਸਿਰ ਤੇ ਰੱਖ ਕੇ ਤੇ ਕੰਮ ਖਤਮ ਕਰ ਦਿੰਦੇ ਵੀ ਜਾ ਸੋਚਦੀ ਰਹੋ ਤੂੰ। ਮੈਨੂੰ ਨਹੀਂ ਟੈਨਸ਼ਨ।
ਐਂ ਲੱਗਣ ਡਿਆ ਜਿੱਦਾਂ ਬੜਾ ਗਲਤ ਕਰ ਬੈਠੀ ਆ। ਮੈਨੂੰ ਸਾਥ ਦੇਣਾ ਹੀ ਨਹੀਂ ਚਾਹੀਦਾ ਇਹਨਾਂ ਦੇ ਵਿਆਹ ਦਾ। ਮੈਂ ਤੇ ਐਵੇਂ ਸਿਆਪਾ ਪਾ ਕੇ ਬਹਿ ਗਈ ਆ। ਇਧਰੋਂ ਸਾਹਿਲ ਵੀ ਖੁਸ਼ ਨਹੀਂ ਸੀ, ਉਦੋਂ ਵੀ ਖੁਸ਼ ਨਹੀਂ ਸੀ, ਹੁਣ ਵੀ ਖੁਸ਼ ਨਹੀਂ ਆ। ਕਿੱਡੇ ਕਿੱਡੇ ਵੱਡੇ ਸਿਆਪੇ ਪੈਣ ਡੇ ਆ। ਮੈਂ ਐਵੇਂ ਸਿਮਰਤ ਦੀਆਂ ਗੱਲਾਂ 'ਚ ਆ ਗਈ ਉਦੋਂ। ਪਤਾ ਨਹੀਂ ਕੀ ਬਣਿਆ ਕੀ ਨਹੀਂ ਬਣਿਆ। ਕੀ ਪਤਾ ਕੀ ਸੱਚ ਆ ਕੀ ਝੂਠ ਆ, ਕੁਝ ਸਮਝ ਹੀ ਨਹੀਂ ਆਉਣ ਡਈ। ਦੋਵਾਂ ਘਰਾਂ ਦੀ ਕਲੇਸ਼ ਹੀ ਨਾ ਪੈ ਜੇ ਕਿਤੇ। ਜਿੱਦਾਂ ਵੀਰਾ ਅੱਜ ਸਾਹਿਲ ਨਾਲ ਗੱਲ ਕਰਨ ਡਿਆ ਸੀ, ਜੇ ਸਾਹਿਲ ਨੂੰ ਵੀ ਅੱਗੋਂ ਗੁੱਸਾ ਚੜ ਜਾਂਦਾ ਤੇ ਇਹਨਾਂ ਦੀ ਹੱਥੋਂ ਪਾਈ ਹੋ ਪੈਣੀ ਸੀ। ਪਤਾ ਨਹੀਂ ਇਹਨਾਂ ਰਿਸ਼ਤਿਆਂ 'ਚ ਕੀ ਬਣਨਾ ਵਾ। ਮੈਨੂੰ ਤੇ ਆਪ ਟੈਨਸ਼ਨ ਲੱਗ ਗਈ ਆ। ਉਧਰੋਂ ਰਣਜੀਤ ਨੇ ਮੈਨੂੰ ਸਾਫ਼ ਮਨਾ ਕਰਤਾ ਕਿ ਤੂੰ ਇਹਨਾਂ ਦੀ ਕਿਸੇ ਗੱਲ 'ਚ ਨਹੀਂ ਆਉਣਾ। ਉਧਰ ਮੇਰਾ ਦਿਓਰ ਆ, ਇੱਧਰ ਮੇਰੀ ਭੈਣ ਆ। ਮੈਂ ਕਿੱਦਾਂ ਨਾ ਇਹਨਾਂ ਦੀ ਗੱਲ 'ਚ ਆਵਾਂ। ਬਹੁਤ ਔਖਾ ਹੋਇਆ ਪਿਆ।
ਭਾਬੀ ਭਾਬੀ ਮੈਨੂੰ ਇੱਕ ਗਲਾਸ ਪਾਣੀ ਦਿਓ।
ਹਾਂ ਸਾਹਿਲ।
ਪਾਣੀ ਦਿਓ ਇੱਕ ਗਲਾਸ।
ਪਾਣੀ।
ਲਿਆਓ ਮੈਂ ਪਾਣੀ ਦੇ ਦਿੰਦੀ ਉਹਨਾਂ ਨੂੰ।
ਕੋਈ ਗੱਲ ਨਹੀਂ, ਮੈਂ ਦੇ ਦਿੰਨੀ।
ਦੀਦੀ ਤੁਸੀਂ ਤਾਂ ਮੈਨੂੰ ਮਾਫ ਕਰ ਦਿਓ ਮੈਂ ਮੰਨਦੀ ਹਾਂ ਮੇਰੀ ਗਲਤੀ ਆ ਪਰ ਤੁਸੀਂ ਤਾਂ ਨਾ ਮੇਰੇ ਨਾਲ ਇਦਾਂ ਕਰੋ।
ਸਿਮਰਤ, ਜਿਹੜੀ ਤੂੰ ਗਲਤੀ ਕੀਤੀ ਆ ਇਹ ਮਾਫ ਕਰਨ ਯੋਗ ਹੈਗੀ ਐ? ਨਾਲੇ ਕਮ ਸੇ ਕਮ ਤੂੰ ਮੇਰੇ ਨਾਲ ਤੇ ਸੱਚ ਬੋਲਦੀ, ਹੋਰ ਨਾ ਨਾ ਤੇ ਚੱਲ ਤੂੰ ਜੋ ਕਰੇਗੀ ਕਰੇਗੀ। ਤੇਰੇ ਵਾਸਤੇ ਮੈਂ ਕੀ ਕੀ ਨਹੀਂ ਕੀਤਾ, ਕਿਹਦੇ ਕਿਹਦੇ ਨਾਲ ਨਹੀਂ ਲੜਾਈ ਕੀਤੀ ਮੈਂ, ਕਿਹਦੇ ਕਿਹਦੇ ਕੋਲੋਂ ਨਹੀਂ ਬੁਰੀ ਬਣੀ ਮੈਂ। ਸਾਰੇ ਮੈਨੂੰ ਗਲਤ ਸਮਝਦੇ ਰਹੇ, ਮੈਨੂੰ ਬੋਲਦੇ ਰਹੇ ਕਿ ਇਹ ਕੀ ਕਰੀ ਜਾਂਦੀ ਹੈ।
ਹਾਂਜੀ ਦੀਦੀ।
ਕੋਈ ਚੀਜ਼ ਦਾ ਤੈਨੂੰ ਅਹਿਸਾਸ ਵੀ ਹੈਗਾ ਹੈ ਕਿ ਤੂੰ ਕਿੱਡਾ ਵੱਡਾ ਕੰਮ ਗਲਤ ਕੀਤਾ ਵਾ?
ਚਲੋ ਹੁਣ ਮੈਨੂੰ ਮਾਫ ਕਰ ਦਿਓ ਮੈਂ ਅੱਗੇ ਤੋਂ ਧਿਆਨ ਰੱਖੂੰਗੀ।
ਝੂਠ ਤੇ ਝੂਠ, ਝੂਠ ਤੇ ਝੂਠ ਬੋਲਦੀ ਰਹੀ। ਨਾਲੇ ਮੇਰੀ ਗੱਲ ਸੁਣ, ਮਾਫੀ ਮੇਰੇ ਕੋਲੋਂ ਨਹੀਂ, ਮਾਫੀ ਸਾਹਿਲ ਕੋਲੋਂ ਜਾ ਕੇ ਮੰਗ, ਜਿਹਦਾ ਤੂੰ ਇੰਨਾ ਦਿਲ ਦਿਖਾਇਆ। ਮੈਂ ਕਹਿੰਦੀ ਹੁੰਦੀ ਸੀ ਇਹ ਮੁੰਡਾ ਨਹੀਂ ਸਹੀ, ਪਤਾ ਨਹੀਂ ਕੀ ਕੀ ਐਲੀਗੇਸ਼ਨ ਲਾਤੇ ਮੈਂ ਉਹਦੇ ਤੇ, ਤੇ ਉਹ ਵਿਚਾਰੇ ਭੋਲੇ ਦਾ ਕੋਈ ਵੀ ਕਸੂਰ ਨਹੀਂ। ਉਹਦੇ ਕੋਲ ਜਾ ਕੇ ਮਾਫੀ ਮੰਗ।
ਹਾਂਜੀ ਲਿਆਓ ਮੈਂ ਲੈ ਜਾਂਦੀ ਉਹਨਾਂ ਲਈ ਪਾਣੀ।
ਜਾ ਲੈ ਜਾ। ਸ਼ੁਕਰ ਆ, ਅਹਿਸਾਸ ਤੇ ਹੋਇਆ ਕਿ ਮੈਂ ਗਲਤੀ ਕੀਤੀ ਆ, ਨਹੀਂ ਤੇ ਹੁਣ ਤੱਕ ਤੇ ਪਤਾ ਨਹੀਂ ਇਹਨੇ ਕਿੰਨੇ ਝੂਠ ਬੋਲੇ। ਮਾਸਾ ਜਿੰਨਾ ਪਛਤਾਵਾ ਨਹੀਂ ਸੀ ਕਿਸੇ ਗਲਤੀ ਦਾ। ਸ਼ਾਇਦ ਹੁਣ ਹੀ ਲਾਈਨ ਤੇ ਆ ਜੇ। ਵਿਚਾਰਾ ਸਾਹਿਲ, ਉਹਦੇ ਨਾਲ ਕਿੰਨਾ ਧੱਕਾ ਹੋਇਆ ਵਾ। ਮੈਂ ਤੇ ਸੋਚ ਵੀ ਨਹੀਂ ਸਕਦੀ ਕਿ ਸਿਮਰਤ ਇਦਾਂ ਕਰ ਸਕਦੀ ਹੈ। ਚੱਲ ਮੈਂ ਤੇ ਹੁਣ ਵੀ ਇਹੀ ਅਰਦਾਸ ਕਰਦੀ ਆ ਕਿ ਇਹਨਾਂ ਦੋਵਾਂ ਦੇ ਵਿੱਚ ਸਾਰਾ ਕੁਝ ਸਹੀ ਹੋ ਜੇ ਤੇ ਪਿਆਰ ਪੈ ਜੇ ਇਹਨਾਂ 'ਚ, ਬਸ ਸਹੀ ਜ਼ਿੰਦਗੀ ਜੀਣ।
ਸਾਹਿਲ ਹੈਲੋ ਪਾਣੀ।
ਉਹ ਮੈਂ ਤਾਂ ਭਾਬੀ ਨੂੰ ਕਿਹਾ ਸੀ। ਭਾਬੀ! ਯਾਰ ਦਰਵਾਜ਼ਾ ਕਿਉਂ ਬੰਦ ਕਰਨੀ ਆ?
ਮੇਰੀ ਗੱਲ ਤੇ ਸੁਣੋ ਇੱਕ ਮਿੰਟ ਬੈਠੋ ਸਹੀ।
ਉਹ ਪਿੱਛੇ ਹੋ।
ਮੇਰੀ ਗੱਲ ਤੇ ਸੁਣੋ ਮੈਂ ਮੰਨਦੀ ਮੇਰੀ ਗਲਤੀ।
ਉਹ ਕੀ ਸੁਣਾ ਤੇਰੀ ਮੈਂ? ਸ਼ੁਰੂ ਤੋਂ ਤੇਰੀਆਂ ਤਾਂ ਸੁਣਨਾ ਮੈਂ।
ਮੇਰੀ ਯਾਰ ਸਭ ਦੀ ਸੁਣ ਲਈ ਇੱਕ ਵਾਰੀ ਮੇਰੀ ਤੇ ਸੁਣ ਕੇ ਵੇਖੋ ਬੈਠੋ ਤੇ ਸਹੀ ਮੇਰੀ ਗੱਲ ਤੇ ਸੁਣੋ।
ਮੈਂ ਕੋਈ ਗੱਲ ਨਹੀਂ ਸੁਣਨੀ।
ਪਲੀਜ਼ ਸਾਹਿਲ ਬਹਿ ਕੇ ਮੇਰੀ ਗੱਲ ਤੇ ਸੁਣ ਲਓ ਇੱਕ ਵਾਰੀ।
ਯਾਰ ਕੀ ਸੁਣਾ?
ਮੇਰੀ ਗੱਲ ਤੇ ਸੁਣੋ ਯਾਰ ਬਹਿ ਕੇ।
ਮੇਰੇ ਕੋਲ ਨਹੀਂ ਟਾਈਮ ਹੈਗਾ ਸੁਣਨ ਦਾ ਪਿੱਛੇ ਹੋ।
ਯਾਰ ਵੇਲੋ ਪਲੀਜ਼ ਏਦਾਂ ਨਾ ਕਰੋ ਪਹਿਲਾਂ ਪਲੀਜ਼ ਬੈਠੋ ਤੇ ਸਹੀ ਮੇਰੀ ਗੱਲ ਸੁਣ ਲਓ।
ਦੱਸ।
ਮੈਂ ਮੰਨਦੀ ਆ ਮੇਰੀ ਗਲਤੀ ਆ ਪਰ ਪਲੀਜ਼ ਮੈਨੂੰ ਮਾਫ ਕਰ ਦਿਓ।
ਆ ਗਲਤੀ ਦੀ ਮਾਫੀ ਨਹੀਂ ਗਈ ਕੋਈ। ਬਸ ਆਹੀ ਗੱਲ ਕਰਨੀ ਸੀ ਤੂੰ।
ਤੁਸੀਂ ਬੈਠੋ ਤਾਂ ਸਹੀ। ਵੇਲੋ ਪਲੀਜ਼ ਬੈਠ ਜਾਓ।
ਦੱਸ ਯਾਰ ਛੇਤੀ ਮੇਰੇ ਕੋਲ ਬਹੁਤਾ ਟਾਈਮ ਨਹੀਂਗਾ
ਮੇਰੀ ਮੇਰੀ ਗੱਲ ਤਾਂ ਸੁਣੋ ਪਲੀਜ਼ ਮੈਂ ਮੰਨਦੀ ਆ ਮੇਰੀ ਗਲਤੀ ਆ ਪਰ ਤੁਸੀਂ ਇੱਦਾਂ ਤਾਂ ਨਾ ਕਰੋ। ਮੈਨੂੰ ਮਾਫ ਕਰ ਦਿਓ ਪਲੀਜ਼।
ਮਾਫ ਕਰਦਾ। ਕਿੱਡੀ ਆਸਾਨੀ ਨਾਲ ਕਹਿ ਤਾ ਤੂੰ ਮਾਫ ਕਰਦਾ। ਤੇ ਤੂੰ ਜਿਹੜੇ ਇਲਜ਼ਾਮ ਲਾਏ ਮੇਰੇ ਤੇ ਉਹ ਮਾਫ ਕਰਨ ਲਾਇਕ ਹੈਗੇ ਆ?
ਮੈਂ ਮੰਨਦੀ ਆ ਯਾਰ ਮੇਰੀ ਗਲਤੀ ਆ ਮੈਨੂੰ ਨਹੀਂ ਇੱਦਾਂ ਕਰਨਾ ਚਾਹੀਦਾ ਸੀ। ਪਰ ਉਸ ਵਕਤ ਟਾਈਮ ਹੀ ਉਹੋ ਜਿਹਾ ਸੀ ਕਿ ਮੈਨੂੰ ਕੋਈ ਸਮਝ ਨਹੀਂ ਆਉਣ ਡਿਆ ਸੀ।
ਯਾਰ ਇਹੋ ਜਿਹਾ ਕੀ ਟਾਈਮ ਸੀ? ਕੀ ਤੇਰੀ ਇਹੋ ਜਿਹੀ ਮਜਬੂਰੀ ਸੀ ਜਿਹੜਾ ਤੈਨੂੰ ਆਹ ਸਟੈਪ ਚੁੱਕਣਾ ਪਿਆ? ਤੂੰ ਤਾਂ ਮੈਨੂੰ ਬਦਨਾਮ ਕਰਕੇ ਰੱਖਤਾ। ਨਾ ਮੈਂ ਆਪਣੇ ਰਿਸ਼ਤੇਦਾਰਾਂ ਵਿੱਚ ਨਾ ਮੈਂ ਆਪਣੇ ਘਰਦਿਆਂ ਵਿੱਚ ਬੈਠ ਉੱਠ ਸਕਦਾ ਵਾਂ। ਮੈਨੂੰ ਤਾਂ ਉਹਨਾਂ ਨੂੰ ਫੇਸ ਕਰਨ ਲੱਗੇ ਵੀ ਸ਼ਰਮ ਆਉਂਦੀ ਆ ਜਿਹੜਾ ਤੂੰ ਝੂਠ ਬੋਲਿਆ ਉਹਨਾਂ ਅੱਗੇ। ਤੇ ਤੈਨੂੰ ਲੱਗਦਾ ਵਾ ਇੰਨਾ ਸਭ ਕੁਝ ਜੋ ਤੂੰ ਮੇਰੇ ਨਾਲ ਕੀਤਾ ਤੇ ਮੈਂ ਤੈਨੂੰ ਮਾਫ ਕਰ ਦੂੰਗਾ?
ਹਾਂ ਮੇਰੀ ਮਜਬੂਰੀ ਸੀ।
ਕੀ ਮਜਬੂਰੀ ਸੀ ਤੇਰੀ? ਤੇਰੇ ਤੇ ਕਿਸੇ ਚੀਜ਼ ਦਾ ਪ੍ਰੈਸ਼ਰ ਸੀ? ਕੋਈ ਤੈਨੂੰ ਤੰਗ ਕਰਦਾ ਸੀ?
ਹਾਂ ਸਾਹਿਲ ਮੈਨੂੰ ਤੰਗ ਕਰਦਾ ਸੀ।
ਕੌਣ ਤੰਗ ਕਰਦਾ ਸੀ ਤੈਨੂੰ? ਇਹ ਕਿਹੜਾ ਹੁਣ ਤੇਰਾ ਨਵਾਂ ਡਰਾਮਾ ਵਾ?
ਮੇਰਾ ਦਿਲ ਮੇਰੀ ਅੱਖਾਂ ਇਹ ਹਰ ਪਲ ਤੁਹਾਨੂੰ ਲੱਭਦੀਆਂ ਸੀ ਕਿਉਂਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਸਾਹਿਲ। ਮੈਂ ਆਪਣੇ ਦਿਲ ਦੇ ਹੱਥੋਂ ਮਜਬੂਰ ਸੀ। ਮੈਨੂੰ ਹੋਰ ਕੋਈ ਰਸਤਾ ਨਹੀਂ ਲੱਭਾ ਤੁਹਾਡੇ ਕਰੀਬ ਆਉਣ ਦਾ ਤੇ ਮੈਂ ਇਸ ਕਰਕੇ ਤੁਹਾਡੇ ਨਾਲ ਵਿਆਹ ਕਰਾ ਲਿਆ। ਕਿਉਂਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਸਾਹਿਲ ਮੈਂ ਤੁਹਾਡੇ ਤੋਂ ਬਗੈਰ ਨਹੀਂ ਰਹਿ ਸਕਦੀ।